ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਸੋਚ ਨਾਲ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ, ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਇਹ ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ ਕਾਂਗਰਸ ਦਾ ਵੱਡਾ ਲੀਡਰ ਸੜਕ ਹਾਦਸੇ 'ਚ ਮਾਰੇ ਗਏ। ਜਸਪਾਲ ਭੱਟੀ ਬਹੁਤ ਵੱਡੇ ਕਲਾਕਾਰ ਸੜਕ ਹਾਦਸੇ 'ਚ ਮਾਰੇ ਗਏ। ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ, ਕਿੰਨੇ ਸਿੰਗਰ, ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਦੂਜਾ, ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ ਉੱਥੇ ਵੀ ਜਾਣਾ ਹੈ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ।
ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ, ਸਾਰੇ ਪ੍ਰਾਈਵੇਟ ਇੰਪੈਨਲ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ ਦੀ। ਇਹ ਛੋਟੀ ਮੋਟੀ ਗੱਲ ਨਹੀਂ ਹੁੰਦੀ। ਆਮ ਤੌਰ ਤੇ ਸਰਕਾਰਾਂ ਇਹੋ ਜਿਹੇ ਕੰਮਾਂ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ, ਕੱਲੀਆਂ ਵੋਟਾਂ ਤੱਕ ਮਤਲਬ ਰੱਖਦੇ ਨੇ। ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰੇ, ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ, ਹੁਣ ਵੱਧ ਰਹੇ ਨੇ ਹੋਰ, ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ, ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ, ਸਪੀਡ ਦੇ ਵੀ ਸ਼ੌਕੀਨ। ਸੋ ਉਹਦੇ ਚ ਫਿਰ ਕਿਤੇ ਨਾ ਕਿਤੇ ਘਰ ਪੱਟੇ ਜਾਂਦੇ ਨੇ।
ਸੰਬੋਧਨ ਦੇ ਵਿੱਚ ਵੀ ਜ਼ਿਕਰ ਕੀਤਾ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਇਹ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਪੁਲਿਸ ਦੀ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇਹ ਇੱਕ ਨਵੀਂ ਸਕੀਮ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ। ਔਰ ਇਹ ਜੋ ਸਕੀਮ ਸ਼ੁਰੂ ਕੀਤੀ ਗਈ ਆ, ਉਹ ਦੇਸ਼ ਦੇ ਵਿੱਚ ਨਿਵੇਕਲੀ ਸਕੀਮ ਹੈਗੀ ਆ ਔਰ ਪੰਜਾਬੀ ਆਉਣ ਲਈ ਇਹ ਸਕੀਮ ਦੀ ਕਿੰਨੀ ਜ਼ਰੂਰਤ ਸੀ, ਉਹਦੇ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਕਿ ਆਪਣੀਆਂ ਇੰਨੀਆਂ ਅਜਾਈਂ ਜਾਨਾਂ ਜਾਂਦੀਆਂ ਸੀਗੀਆਂ। ਉਹ ਜਾਨਾਂ ਕਿਉਂ ਜਾਂਦੀਆਂ ਸੀਗੀਆਂ? ਕਿਉਂਕਿ ਜਿੱਥੇ ਟ੍ਰੈਫਿਕ ਰੈਗੂਲੇਸ਼ਨ ਦੀ ਜ਼ਰੂਰਤ ਸੀ, ਉੱਥੇ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਨਹੀਂ ਸੀ। ਆਪਣੇ ਨੈਸ਼ਨਲ ਹਾਈਵੇ, ਆਪਣੇ ਸਟੇਟ ਹਾਈਵੇ, ਆਪਣੇ ਪੇਂਡੂ ਜਿਹੜੀਆਂ ਸੜਕਾਂ ਹੈਗੇ ਨੇ, ਜਗ੍ਹਾ ਜਗ੍ਹਾ ਤੇ ਜਿੱਥੇ ਖੂਨੀ ਹਾਦਸੇ ਹੁੰਦੇ ਸੀਗੇ, ਕਿਸੇ ਤਰ੍ਹਾਂ ਦੀ ਕੋਈ ਡਿਪਲੋਇਮੈਂਟ ਨਹੀਂ ਸੀਗੀ। ਔਰ ਹੁਣ ਇਹ ਆਪਣੇ ਲਈ ਮਾਣ ਵਾਲੀ ਗੱਲ ਆ, ਪੰਜਾਬ ਲਈ ਇਹ ਮਾਣ ਵਾਲੀ ਗੱਲ ਆ ਕਿ ਆਪਣੇ ਚੱਪੇ ਚੱਪੇ ਤੇ ਗੱਡੀਆਂ ਹੋਣਗੀਆਂ, ਜਿਹੜੀਆਂ ਗੱਡੀਆਂ ਦੀ ਪ੍ਰੈਜ਼ੈਂਸ ਨਾਲ ਟ੍ਰੈਫਿਕ ਡਿਸਪਲਿਨ ਆਏਗਾ ਲੋਕਾਂ ਦੇ ਵਿੱਚ, ਔਰ ਟ੍ਰੈਫਿਕ ਡਿਸਪਲਿਨ ਜਦੋਂ ਆਏਗਾ ਤੇ ਆਪਣੇ ਹਾਦਸਿਆਂ ਦੀ ਦਰ ਘੱਟ ਹੋਵੇਗੀ।
ਇੱਕ ਜਿਹੜੀ ਸੀਐਮ ਸਾਹਿਬ ਨੇ ਗੱਲ ਕਹੀ ਹੈ ਕਿ ਸਿਫਾਰਸ਼ਾਂ ਵਾਲਾ ਜਿਹੜਾ ਦੌਰ ਉਹ ਵੀ ਖਤਮ ਹੋਏਗਾ, ਤਾਂ ਹੁਣ ਸਖਤੀ ਵੀ ਨਾਲ ਦੀ ਨਾਲ ਵਰਤੀ ਜਾਏਗੀ ਜੇਕਰ ਕੋਈ ਹਾਦਸੇ ਦੇ ਲਈ ਕੋਈ ਜ਼ਿੰਮੇਵਾਰ।
ਰਾਈ ਸਾਹਿਬ,
ਬਿਲਕੁਲ, ਸਾਡੀ ਜਿਹੜੀ ਇਹ ਅਪਰੋਚ ਹੈਗੀ ਆ ਪੰਜਾਬ ਪੁਲਿਸ ਦੀ, ਉਹ ਸਾਇੰਟੀਫਿਕ ਅਪਰੋਚ ਹੈਗੀ ਆ। ਹਰ ਇੱਕ ਚੀਜ਼ ਨੂੰ ਸਟੱਡੀ ਕਰਨਾ ਔਰ ਚੀਜ਼ ਦੇ ਪਿੱਛੇ ਕੀ ਕਾਰਨ ਹੈਗਾ, ਉਸ ਕਾਰਨ ਨੂੰ ਰਿਮੂਵ ਕਰਨਾ।
ਬਹੁਤ ਸਾਰੇ
ਅੱਜ ਇੱਥੇ ਸਾਡੇ ਟ੍ਰੈਫਿਕ ਐਡਵਾਈਜ਼ਰ ਡਾਕਟਰ ਨਵਦੀਪ ਅਸੀਜਾ ਸਾਡੀ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਵੀ ਲੈ ਕੇ ਆਏ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਉਹ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਨੂੰ ਵੀ ਸਟੱਡੀ ਕਰੋ। ਜਦੋਂ ਵੀ ਕੋਈ ਐਕਸੀਡੈਂਟ ਹੋਏਗਾ, ਸਾਡੀ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਉੱਥੇ ਜਾਏਗੀ। ਉਸ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਦਾ ਜਿਹੜਾ ਹੈੱਡ ਹੈਗਾ, ਜਿਹੜਾ ਚੀਫ ਇਨਵੈਸਟੀਗੇਟਰ ਹੈਗਾ, ਉਹ ਥਾਪਰ ਦਾ ਕੁਆਲੀਫਾਈਡ ਇੰਜੀਨੀਅਰ ਹੈਗਾ ਔਰ ਚਾਰ ਸਾਲਾਂ ਦਾ ਉਹਨੂੰ ਐਕਸਪੀਰੀਅੰਸ ਹੈਗਾ। ਅਸੀਂ ਹਰ ਇੱਕ ਐਕਸੀਡੈਂਟ ਨੂੰ ਸਾਇੰਟੀਫਿਕਲੀ ਸਟੱਡੀ ਕਰਾਂਗੇ। ਬਹੁਤ ਕਾਰਨ ਹੁੰਦੇ ਨੇ ਐਕਸੀਡੈਂਟ ਦੇ, ਸਿਰਫ ਇਹ ਨਹੀਂ ਹੁੰਦਾ ਕਿ ਇੱਕ ਬੰਦੇ ਨੇ ਗਲਤੀ ਕੀਤੀ ਤੇ ਐਕਸੀਡੈਂਟ ਹੋ ਗਿਆ। ਸੜਕੀ ਕਾਰਨ ਹੁੰਦੇ ਨੇ, ਕਈ ਵਾਰੀ ਮਕੈਨੀਕਲ ਕਾਰਨ ਵੀ ਹੁੰਦੇ ਨੇ। ਗੱਡੀਆਂ ਦੇ ਵਿੱਚ ਹੀ ਕੋਈ ਇਸ ਤਰ੍ਹਾਂ ਦਾ ਮਕੈਨੀਕਲ ਡਿਫੈਕਟ ਹੋ ਆ ਜਾਂਦਾ ਹੈਗਾ ਜਿਹਦੇ ਕਰਕੇ ਐਕਸੀਡੈਂਟ ਹੋ ਜਾਂਦਾ। ਸੋ ਹਰ ਇੱਕ ਐਕਸੀਡੈਂਟ ਨੂੰ ਸਾਇੰਟੀਫਿਕਲੀ ਸਟੱਡੀ ਕਰਕੇ ਪੰਜਾਬ ਨੂੰ ਇੱਕ ਸਾਇੰਟੀਫਿਕ ਔਰ ਐਵੀਡੈਂਸ ਬੇਸਡ ਪੁਲਿਸਿੰਗ ਦੇਣਾ, ਇਹ ਸਾਡਾ ਪ੍ਰਣ ਹੈ।
ਸਰ, ਇਹ ਅ, ਜਿਹੜੀ ਗੱਡੀਆਂ ਤੁਸੀਂ ਲੈ ਕੇ ਆਏ, ਇਹਦੇ ਵਿੱਚ ਕੀ ਖਾਸੀਅਤ ਹੋਏਗਾ, ਉਹਦੇ ਬਾਰੇ ਥੋੜਾ ਫੀਚਰਸ ਦੱਸ ਦਿਓ।
ਜਿਹੜੀਆਂ ਗੱਡੀਆਂ ਆਪਾਂ ਲੈ ਕੇ ਆਂਦੀਆਂ ਨੇ, ਉਹ ਮੋਸਟ ਪਾਵਰਫੁਲ ਟੋਯੋਟਾ ਹਾਈਲੈਕਸ ਗੱਡੀਆਂ ਹੈਗੀਆਂ ਨੇ। ਇਹ ਗੱਡੀਆਂ ਦੀ ਖਾਸੀਅਤ ਇਹ ਆ ਕਿ ਇਹ ਹੈਵੀ ਤੋਂ ਹੈਵੀ ਵਾਹੀਕਲ ਜੇ ਕੋਈ ਸੜਕ ਦੇ ਉੱਤੇ ਖੜਾ ਹੈਗਾ, ਉਹਨੂੰ ਵੀ ਇਹ ਟੋ ਅਵੇ ਕਰ ਸਕਦੀਆਂ ਹੈਗੀਆਂ ਨੇ। ਸੋ ਸੜਕ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਬਸਟਰਕਸ਼ਨ ਨਾ ਹੋਵੇ, ਉਹ ਇਨਸ਼ੋਰ ਇਹ ਕਰਨਗੀਆਂ ਔਰ ਸੜਕ ਫ੍ਰੀ ਹੋਵੇ, ਜਿਹੜੇ ਕੰਮ ਲਈ ਸੜਕ ਬਣਾਈ ਗਈ ਹੈ, ਪੈਸੇਜ ਆਫ ਵਹੀਕਲਸ, ਉਹਦੇ ਲਈ ਉਹ ਫ੍ਰੀ ਅਵੇਲੇਬਲ
ਇੰਸਟਰੂਮੈਂਟਸ ਕੀ ਕੁਝ ਹੋਣਗੇ ਸਰ ਗੱਡੀਆਂ ਦੇ ਵਿੱਚ ਅਵੇਲੇਬਲ, ਜਿਵੇਂ ਗੈਸਕਟ ਕਟਰ ਦਾ ਵੀ ਜ਼ਿਕਰ ਕੀਤਾ ਸੀ?
ਹੋ। ਗੱਡੀਆਂ ਦੇ ਵਿੱਚ ਜੀ, ਗੱਡੀਆਂ ਦੇ ਵਿੱਚ ਐਮ ਡੀ ਟੀਜ਼ ਲੱਗੀਆਂ ਨੇ, ਗੱਡੀਆਂ ਦੇ ਵਿੱਚ ਨੈਵੀਗੇਸ਼ਨ ਏਡਸ ਲੱਗੀਆਂ ਨੇ ਔਰ ਅਸੀਂ ਇਹ ਖਾਸ ਆਪਣੀਆਂ ਜਿਹੜੀਆਂ ਇਹ ਗੱਡੀਆਂ ਹੀਲਿਕਸ ਦੀਆਂ ਗੱਡੀਆਂ ਹੈਗੀਆਂ ਨੇ, ਇਹਨਾਂ 'ਚ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਡਿਵਾਈਸਿਸ ਵੀ ਲਵਾਈਆਂ ਨੇ ਕਿ ਆਇਆ ਕਿਤੇ ਸਾਡਾ ਹੀ ਡਰਾਈਵਰ ਗੱਡੀ ਚਲਾਉਣ ਦੇ ਵਿੱਚ ਸੁਸਤੀ ਤਾਂ ਨਹੀਂ ਫੀਲ ਕਰ ਰਿਹਾ। ਜੇ ਉਹਨੂੰ ਸੁਸਤੀ ਫੀਲ ਹੋ ਰਹੀ ਆ, ਉਹ ਕੈਮਰਾ ਜਿਹੜਾ ਗੱਡੀ ਦੇ ਵਿੱਚ ਲੱਗਿਆ, ਉਹ ਉਹਨੂੰ ਵਾਰਨ ਕਰਨਾ ਸ਼ੁਰੂ ਕਰ ਦੇਗਾ ਕਿ you are not in a condition to drive, you are not in a condition to drive। ਤਾਂ ਕਿ ਇਹ ਸਾਰੀਆਂ ਚੀਜ਼ਾਂ ਇਸ ਲਈ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੱਕ ਸੇਫ ਸਿਸਟਮ ਬਣਾ ਕੇ ਲੋਕਾਂ ਦੇ ਅੱਗੇ ਪੇਸ਼ ਕਰੀਏ, ਤਾਂ ਕਿ ਲੋਕ ਵੀ ਇਸ ਸੇਫ ਸਿਸਟਮ ਨੂੰ ਅਡਾਪਟ ਕਰਨ।
सर, कोई चलान भी कर सकती है ये फोर्स जो आपने तैयार किया है? इसके जरिए चलान भी होगा जो नियम तोड़ेगा रास्ते में जाके?
बिल्कुल चलान होगा, चलान।
मतलब यही फोर्स करेगी वो चलान?
वो चलान यही फोर्स करेगी और हमारा जो उपराला है वो ये है कि हम चलान करके लोगों को एक मैसेज ये देना चाहते हैं कि अगर आप गलती करोगे, आप सिर्फ अपने लिए ही नहीं गलती करें, आप दूसरों की जान को भी जोखिम में डाल रहे हो। तो दूसरों की जान को अगर कोई जोखिम में डाल रहा है तो वो समाज के खिलाफ एक क्राइम कमिट कर रहा है, तो उसके अगेंस्ट कार्रवाई होनी, चलान होना बिल्कुल आवश्यक है।
Thank you sir. Thank you. Thank you sir.